ਗੁਰਦਾਸਪੁਰ ਦੇ ਵਾਰਡ ਨੰਬਰ ਵਿੱਚ ਸਥਿਤ ਮੁਹੱਲਾ اسلامਾਬਾਦ ਦੇ ਵਿੱਚ ਇੱਕ ਬਾਲਿਆ ਦੇ ਸਾਰੇ ਟਿੱਗੀ ਪੁਰਾਣੀ ਛੱਦਾ ਕੁਝ ਹਿੱਸਾ ਡਿੱਗਣ ਦੇ ਕਰਕੇ ਘਰ ਦੇ ਵਿੱਚ ਰਹਿਣ ਵਾਲੀ ਔਰਤ ਦੀ ਜਾਨ ਬਹੁਤ ਹੀ ਮੁਸ਼ਕਿਲਾਂ ਬਚੀ ਹੈ। ਦਰਅਸਲ ਔਰਤ ਛੱਤੇ ਕੱਪੜੇ ਲੈਣ ਦੇ ਲਈ ਗਈ ਸੀ ਕਿ ਮਿੱਟੀ ਦੀ ਛੱਦਾ ਕੁਝ ਹਿੱਸਾ ਨੀਚੇ ਡਿੱਗ ਪਿਆ ਤੇ ਉਹ ਅੱਧੀ ਛੱਦੇ ਉੱਪਰ ਅੱਧੀ ਥੱਲੇ ਲੰਗ ਗਈ। ਮੇੜੇ ਪਤੰਗ ਉਡਾਰੇ ਕੁਝ ਲੜਕਿਆਂ ਨੇ ਜਦੋਂ ਉਸ ਨੂੰ ਦੇਖਿਆ ਤਾਂ ਉਸ ਦੀ ਬਾਹ ਫੜ ਕੇ ਉਸ ਨੂੰ ਉੱਪਰ ਖਿੱਚ ਲਿਆ ਜਿਸ ਕਾਰਨ ਉਹਦੀ ਜਾਨ ਬਚ ਗਈ ਉਧਰ ਪੀੜਤ औरत ਲੰਗੀ ਤੱਕ ਮਰਨੇ ਦੱਸਿਆ ਕਿ ਉਸ ਦਾ ਪਤੀ ਡੇਰਦਾ ਰਿਹਾ ਤੇ ਉਹਨਾਂ ਦਾ ਮਕਾਨ ਬਹੁਤ ਹੀ ਪੁਰਾਣਾ ਹੈ ਉਹ ਉੱਪਰ ਛੱਤ ਤੇ ਗਈ ਸੀ ਕਿ ਉਸ ਦੇ ਪੈਰਾ ਏਥੋਂ ਮਿੱਟੀ ਛਾਦਾ ਕੁਝ ਹਿੱਸਾ ਟੁੱਟ ਕੇ ਡਿੱਗ ਗਿਆ ਜਿਸ ਕਾਰਨ ਉਸ ਦਾ ਇੱਕ ਪੈਰ ਛੱਤ 'ਚੋਂ ਲੰਮ ਗਿਆ ਤੇ ਅੱਧੀ ਉਹ ਉੱਪਰ ਰਹਿ ਗਈ ਤੇ ਅੱਧੀ ਨੀਚੇ ਲੰਮਕਣ ਲੱਗੀ ਉਸ ਦਾ ਟਿਕਣਾ ਸੁਣ ਕੇ ਨੇੜੇ ਦੇ ਕੁਝ ਲੜਕੇ ਜੋ ਕਿ ਬਦਾਂ ਘੜਾਰੇ ਸਨ ਉਹਨਾਂ ਨੇ ਉਸ ਨੂੰ ਉੱਪਰ ਹਿੱਤ ਕੇ ਬਚਾਇਆ ਉਸ ਨੇ ਇਹ ਵੀ ਕਿਹਾ ਕਿ ਛੱਤ ਨੂੰ ਪੱਕਾ ਕਰੰਦੀ ਹੋ ਨਗਰ ਕੌਂਸਲ ਵੀ 3 ਸਾਲ ਪਹਿਲਾਂ ਦਰਖਾਸਤ ਦੇ ਕੇ ਆਈ ਸੀ ਪਰ ਅਜੇ ਤੱਕ ਉਸ ਨੂੰ ਕੋਈ ਗ੍ਰਾਂਟ ਨਹੀਂ ਮਿਲੀ ਹੈ ਉੱਥੇ ਹੀ ਮੌਕੇ ਤੇ ਪਹੁੰਚੇ ਵਾਰਡ ਨੰਬਰ 9 ਦੇ ਕੌਂਸਲ ਅਸ਼ੋਕ ਘੁੱਟੋ ਨੇ ਕਿਹਾ ਕਿ ਮਾਮਲਾ ਉਹਨਾਂ ਦੇ ਧਿਆਨ ਵਿੱਚ ਆ ਗਿਆ ਹੈ ਤੇ ਜਲਦੀ ਤੋਂ ਜਲਦੀ ਪਰਿਵਾਰ ਨੂੰ ਪੱਕੇ ਛੱਤ ਲਈ ਗ੍ਰਾਂਟ ਦੇਉਣ ਦੀ ਕੋਸ਼ਿਸ਼ ਕਰਨਗੇ ਅਤੇ ਪਰਿਵਾਰ ਦੀ ਆਪਣੇ ਤੌਰ ਤੇ ਵੀ ਕੁਝ ਮਦਦ ਜੁੜ ਕਰਨਗੇ ਤਾਕਨਾ ਮੇਰਾ ਨਾਮ ਨਲਤਾ ਕੁਮਾਰੀਆ ਤੇ ਪਾਣੀ ਮੈਂ ਨਾ ਕੋਠੇ ਤੇ ਕਪੜੇ ਲਾਂ ਚੜੀ ਸੀ ਤੇ ਮੈਂ ਨਾ ਉਹਦਾ ਕਿੰਨਾ ਥੱਲੇ ਬਾਲੇ ਵੀ ਨਾਲ ਹੀ ਚੜ ਗਈ ਤੇ ਮੈਂ ਥੱਲੇ ਗਿਆ ਕਿੰਨਾ ਜੇ ਮੇਰੀਆਂ ਚੀਕਾਂ ਨਿਕਲੀਆਂ ਤੇ ਉਹ ਮੁੰਡੇ ਹੀ ਕੋਠੇ ਦੇ ਗੁੱਡੇ ਡਾਂਦੇ ਉਹਨਾਂ ਨੇ ਮੈਨੂੰ ਫੜ ਫੜ ਕੇ ਤੇ ਉਹ ਫੜ ਲਿਆ ਤੇ ਜੇ ਮੈਂ ਥੱਲੇ ਕੁੰਝੇ ਡੇਗ ਪੈ ਗਈ ਤੇ ਪਾਲਟੀ ਥੱਲੇ ਪਾਣੀ ਵਾਲੀ ਉਹਦੇ ਉੱਪਰ ਮੇਰਾ ਸਿਰ ਪੈਣਾ ਸੀ ਤੇ ਨਾਲ ਹੀ ਮੇਰਾ ਸਿਰ ਫੜ ਜਾਣਾ ਤੇ ਨਾਲ ਹੀ ਮੈਂ ਕੁਤਲ ਮਾ ਹੀ ਨਾ ਸਿਰ ਹਾਂ ਬਾਹਰ ਦਾ ਡੱਟਾ ਤੂੰ ਥੱਲੇ ਲਾ ਗਿਆ ਹਾਂਜੀ ਮੈਂ ਤਾਂ ਲੰਮਕੀ ਹਾਂਜੀ ਉਹ ਤੇ ਮੁੰਡਿਆਂ ਨੇ ਮੇਰੀ ਚੀਕਾਂ ਨੇ ਸੁਣੀਆਂ ਤੇ ਉਹਦਾ ਕਿ ਨਾਲ ਉਹਨਾਂ ਨੇ ਮੈਨੂੰ ਫੜਾ ਫੜ ਬਚਾਇਆ ਜਿੱਦਾਂ ਕਾਫੀ ਪੁਰਾਣਾ ਮਕਾਨ ਹੈ ਕਿੰਨੀ ਦੇਰ ਹੋ ਗਈ ਇਹਨਾਂ ਨੂੰ ਪਾਜੀ ਇੱਕ ਘੱਟੋ ਘੱਟ 50 ਸਾਲ ਤੋਂ ਬਿਤੀ ਹੈ ਉਹਨੇ ਆਪਣੇ ਤੁਸੀਂ ਕੋਸ਼ਿਸ਼ ਨਹੀਂ ਕੀਤੀ ਸਰਕਾਰ ਕੋਲ ਨਹੀਂ ਨਹੀਂ ਪਾਜੀ ਉਹ ਗਾਈ ਫਾਈਲ ਹੀ ਭਰ ਕੇ ਦਿੱਤੀ ਮੁੰਡਿਆਂ ਨੇ ਬਹੁਤ ਸੀ ਦਿੱਤੇ ਫਾਈਲ ਭਰ ਕੇ ਦਿੱਤੀ ਉੱਥੇ ਕਮੇਟੀ ਘਰੀ ਕਿੰਨੀ ਦੇਰ ਹੋ ਗਈ ਹੈ ਕਹਿੰਦੇ ਬਈ 3 ਸਾਲ ਹੋ ਗਿਆ ਕੋਣ ਕੋਲ ਰਹਿੰਦਾ ਹੈ ਤੇ ਅੱਛੇ ਅਹੀਂ ਇੱਕ ਮੇਰਾ ਬੱਚਾ ਵਾ ਤੇ ਦੋਹਾਂ ਜੀ ਇਹੀਂ ਆਪਰੇ ਆ ਬਸ ਕੀ ਕਰਦੇ ਘਰ ਵਾਲੋ ਕੀ ਕਰਦੇ ਉਥੇ ਦਿਹਾੜੀ ਤੋਂ ਪਹਿਲਾਂ ਦੇ ਤਸੀਲ ਲਈ ਅੰਜੜੀ ਵਾਜਾ ਮਾਜਾ ਮਾਜਾ ਮਾਰਦੇ ਉਹਨਾਂ ਐਮਸੀ ਸਾਹਿਬ ਆਏ ਆ ਕਹਿੰਦੇ ਵੀ ਛੱਤ ਲਈ ਗ੍ਰਾਂਟ ਦਵਾਵਾਂਗੇ ਕੀ ਕਹਿਣਾ ਚਾਹੋਗੇ ਹਾਂਜੀ ਇਹਨੂੰ ਮਿਲਣੀ ਚਾਹੀਦੀ ਪਾਜੀ ਅਸੀਂ ਮਕਾਨ ਦਾ ਥੋੜਾ ਬੋਤਾ ਕਰੀਏ ਪੂਰਾ ਮਕਾਨ ਕੱਚਾ ਹੈ ਕਦੀ ਵੀ ਡਿੱਗ ਸਕਦਾ ਹੈ ਹਾਂਜੀ ਹਾਂਜੀ ਚਲੋ ਹਾਂਜੀ ਐਮਸੀ ਸਾਹਿਬ ਦੱਸ ਦਿਓ ਕਹਿੰਦੇ ਫਾਈਲ ਦਿੱਤੀ ਦੀ ਹੈ ਕੀ ਕਰ ਰਹੇ ਹੋ ਇਹਨਾਂ ਦਾ ਛੱਤ ਡਿੱਗੀ ਜਿਹੜੀ ਦਰਾ ਦਾ ਕੱਚਾ ਦੇਖਿਆ ਕੋਠਾ ਲੱਗਾ ਲੱਗਾ ਮੈਂ ਆਪਣੀ ਵਾਰ ਚ ਬੜੀ ਗ੍ਰਾਂਡ ਦਵਾਈ ਹੈ ਇਹਨਾਂ ਨੂੰ ਵੀ ਮੈਂ ਕਿਹਾ ਸੀ ਮੈਂ ਮੈਨੂੰ ਆਣ ਕੇ ਮਿਲੋ ਤੇ ਮੈਂ ਤੁਹਾਡਾ ਵੀ ਕੋਈ ਹੱਲ ਕਰਾਂ ਮਕਾਨ ਦਾ ਤੇ ਭਾਈ ਇਹ ਬੜਿਆ ਇਹਨਾਂ ਦੇ ਪਹਿਲਾਂ ਤੋਂ ਬਣਿਆ ਦਾ ਕੱਚਾ ਪੁਰਾਣਾ ਮਕਾਨ ਬਣਿਆ ਦਾ ਹੈ ਤੇ ਮੈਂ ਇਹ ਮੇਰੇ ਕੋ ਆਏ ਨਹੀਂ ਦੁਬਾਰਾ ਇਹਨਾਂ ਨੇ ਕਿਤੇ ਸਿੱਧਿਕ ਪਤਾ ਨਹੀਂ ਕਹਿੰਦੇ ਫਾਈਲ ਭਰਤੀ ਹੈ ਤੇ ਮੈਨੂੰ ਨਹੀਂ ਪਤਾ ਇਹਨਾਂ ਨੇ ਭਰੀ ਆ ਜਾਂ ਨਹੀਂ ਭਰੀ ਲੋੜੀ ਨਹੀਂ ਪਰ ਮੈਂ ਹੁਣ ਮੇਰੇ ਨਾਲ ਚੱਗੀ ਗੱਲ ਤੇ ਇਹਨੂੰ ਹੁਣ ਨਵੇਂ ਸਿਰਿਓਂ ਜੇ ਦਾ ਪ੍ਰਾਣੀ ਨਿਕਲ ਆਈ ਇਹਨਾਂ ਦੀ ਫਾਈਲ ਤੇ ਮੈਂ ਕਢਾ ਲਦਾ ਨਾ ਜੇ ਨਹੀਂ ਨਿਕਲੀ ਤਾਂ ਨਵੇਂ ਸਿਰੇ ਫਾਈਲ ਇਹਨਾਂ ਦੀ ਭਰਾ ਤੇ ਇਹਨਾਂ ਨੂੰ ਦਰਾਨ ਕਰਾਂਗੇ ਮੈਂ ਆਪਣੇ ਅਲੋ ਵਿੱਚ ਮੱਦੇ ਇਹਨਾਂ ਨੂੰ ਕਰਾਂਗਾ ਇਹ ਨਹੀਂ ਗੱਲ ਮੇਰਾ ਪਰਿਵਾਰੀ ਕਿ ਮੇਰਾ ਮਹੱਲਾ ਵਾ ਕੋਈ ਐਹੋ ਜੀ ਗੱਲ ਨਹੀਂ ਕੀ ਪਰ ਇਹਨਾਂ ਨੇ ਗਿਲੀ ਕਰ ਛੱਡਦੇ ਆ ਮੇਰਾ ਜਿਹੜਾ ਮਾਰਦਾ ਨਾ ਇਹ ਪਤਾ ਨਹੀਂ ਆਪੇ ਹੀ ਤੁਰੇ ਜਾਂਦੇ ਆ ਇਹਨਾਂ ਨੂੰ ਨਹੀਂ ਪਤਾ ਵੀ ਇਹਨਾਂ ਦਾ ਐਸੀ ਜਾਂਦਾ ਸੀ ਉਹਨਾਂ ਨੂੰ ਲੈ ਕੇ ਨਾਲ ਜਾਈਏ ਤੁਹਾਨੂੰ ਬੁਣਿਆ ਇਹਨਾਂ ਦਾ ਵੀ ਫਰਜ ਬੰਦਾ ਵੀ ਤੁਹਾਡੇ ਥਰੂ ਹਾਂਜੀ ਹਾਂਜੀ ਤੱਕ ਨੌਲੇਜ ਹੋਏ ਸਾਰਾ ਪਰ ਔਰ ਤਾਂ ਮੱਸਾ ਬੱਜੀ ਹੈ ਉਪਰੋਂ ਡਿੱਗ ਲੱਗੇ ਥੱਲੇ ਆ ਜਾਂਦੇ ਨੇ ਬੜੇ ਦੇਖੋ ਪਰਮਾਤਮਾ ਨੇ ਇਹਨਾਂ ਨੂੰ ਬਚਾਇਆ ਵਾ ਕੋਈ ਗੱਲ ਇਹਦਾ ਕਰਿਆ ਹੁਣ ਹਲ ਪਰ ਇਹਨਾਂ ਦਾ ਵੀ ਫਰਜ ਪੰਦਾ ਵਾ ਜਲਦੀ ਤੋਂ ਜਲਦੀ ਇਹਨਾਂ ਦਾ ਕਰਾਨਾ ਪਰ ਇਹਨਾਂ ਦਾ ਵੀ ਫਰਜ ਪੰਦਾ ਸੰਸਦ ਦੱਸਣ ਸਾਨੂੰ ਦੱਸਣ ਆਣ ਕੇ ਵੀ ਇਹ ਗੱਲ ਤੇ ਨਹੀਂ ਜਿੱਥੇ ਇੰਨੀ ਗਰਾਟ ਮੈਂ ਦਵਾਈ ਹੈ ਆਪਣੀ ਵਾਰਡ ਦੇ ਵਿੱਚ ਘੱਟੋ ਘੱਟ 35 40 ਗਰਾਟ ਇੱਥੇ ਦਿੱਤੀਆਂ ਵਾ ਇਹਨਾਂ ਦੇ ਗਵਾਂਡ ਇਹਨਾਂ ਦੇ ਲਾਗੇ ਕੋਲ ਪੁੱਛੋ ਕਿੰਨੀਆਂ ਗਰਾਟਾਂ ਦਿੱਤੀਆਂ ਇੱਥੇ ਅਰੇ ਇਹਨਾਂ ਦਾ ਫਰਜ਼ ਹੈ ਸਾਡੇ ਕੋ ਆਣ ਕੇ ਸਾਨੂੰ ਪਤਾ ਲੱਗਣਾ ਚਲੋ ਹੁਣ ਸਾਡੀ ਨਾਲ ਚ ਆ ਗਈ ਹੈ ਤੇ ਨਏ ਹੁਣ ਤਾਂ ਕੋਈ ਗੱਲ ਨਹੀਂ ਹੁੰਦੀ ਮੈਂ ਪਹਿਲ ਦੇ ਹੱਦ ਤੇ ਇਹਨਾਂ ਦਾ ਕੰਮ ਕਰਾਵਾਂਗਾ ਇਹਨਾਂ ਦਾ ਇਹ ਵਨ ਪੰਜਾਬੀ ਟੀਵੀ ਲਈ ਗੁਰਦਾਸਪੁਰ ਤੋਂ ਲਾਪਰੀ ਖੁਸ਼ੀਪੁਰ ਦੀ ਰਿਪੋਰਟ